ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਦੇ ਜ਼ਿਆਦਾਤਰ ਚੌਂਕਾਂ ਦੀਆਂ ਟਰੈਫਿਕ ਲਾਈਟਾਂ ਬੰਦ ਪਈਆਂ ਹੋਈਆਂ ਹਨ, ਜਿਸ ਨਾਲ ਟਰੈਫਿਕ ਨਿਯਮਾਂ ਦੀ ਪਾਲਣਾ ਕੋਈ ਨਹੀਂ ਕਰਦਾ। ਸਾਡੀ ਟੀਮ ਵੱਲੋਂ ਰਾਮ ਤੀਰਥ ਰੋਡ ਗਵਾਲ ਮੰਡੀ ਚੌਂਕ ਦਾ ਦੌਰਾ ਕੀਤਾ ਗਿਆ, ਜਿੱਥੇ ਟਰੈਫਿਕ ਲਾਈਟਾਂ ਤਾਂ ਲਗਾ ਦਿੱਤੀਆਂ ਗਈਆਂ ਨੇ ਪਰ ਪਿਛਲੇ ਕਈ ਮਹੀਨਿਆਂ ਤੋਂ ਬੰਦ ਨੇ। ਪੁਤਲੀ ਘਰ ਬਾਜ਼ਾਰ ਕੈਂਟ ਰੋਡ ਹੋਣ ਕਰਕੇ ਇਹ ਚੌਂਕ ਵਿਅਸਤ ਰਹਿੰਦਾ ਹੈ। ਰਾਹਗੀਰਾਂ ਨੇ ਮੰਗ ਕੀਤੀ ਹੈ ਕਿ ਇਹ ਟਰੈਫਿਕ ਲਾਈਟਾਂ ਚਲਾਈਆਂ ਜਾਣ, ਨਹੀਂ ਤਾਂ ਕੋਈ ਟਰੈਫਿਕ ਪੁਲਿਸ ਕਰਮਚਾਰੀ ਤੈਨਾਤ ਕੀਤਾ ਜਾਵੇ।
ਕਿ ਵੀਰ ਜੀ, ਲਾਈਟਾਂ ਲਾਈਆਂ, ਚੱਲਣ ਡਈਆਂ ਨਹੀਂ ਆ। ਹੁਣ ਇੱਧਰੋਂ ਵੀ ਆਂਦੀ ਆ, ਇੱਧਰੋਂ ਵੀ ਆਂਦੇ, ਬਾਨਵੇਂ ਰੋਡ ਆ। ਇੱਕਦਮ ਕੋਈ ਗਲੀ 'ਚੋਂ ਨਿਆਣੇ ਲੈ ਕੇ ਨਿਕਲੇ ਤੇ ਉਹ ਤੇ ਮਹਾਰਾਜ ਮੌਤ ਹੈ ਨਿਰੀ। ਇਹ ਲਾਈਟਾਂ ਲਵਾਈਆਂ ਸਰਕਾਰ ਨੇ, ਠੀਕ ਕਰਾਉਣ, ਕੋਈ ਐਕਸੀਡੈਂਟ ਹੋਣਗੇ। ਇੱਕ ਬੰਨੇ ਬੱਸ ਲੱਗੀ ਹੁੰਦੀ ਆ, ਇੱਕ ਬੰਨੇ ਬੱਸ ਲੱਗੀ ਹੁੰਦੀ, ਦੂਜੇ ਬੰਨੋਂ ਟੈਂਪੂ ਗੱਡੀਆਂ ਆਉਂਦੀਆਂ ਮਹਾਰਾਜ। ਕੋਈ ਇੱਕ ਪੈਦਲ ਵਾਲਾ ਵੀ ਵਿਚਾਰਾ ਮਸਾਂ ਲੰਘਦਾ। ਉਹ ਲਾਈਟਾਂ ਲੱਗੀਆਂ ਆ ਤੇ ਲਾਈਟਾਂ ਠੀਕ ਕਰਾਓ। ਮੈਂ ਤੇ ਇਹੀ ਕਵਾਂਗਾ ਸਰਕਾਰ ਨੂੰ, ਇਲੈਕਸ਼ਨਾਂ ਵੋਟਾਂ ਦੀ ਆ ਜਾਂਦੇ ਆ, ਜਦੋਂ ਆ ਨਿੱਕੇ ਮੋਟੇ ਸ਼ਹਿਰਾਂ 'ਚ ਕੰਮ ਹੁੰਦੇ, ਉਹ ਇਹਨਾਂ ਕੋਲ ਹੁੰਦੇ ਨਹੀਂ ਆ।
ਮੈਂ ਪਹਿਲਾਂ ਤਾਂ ਬਹੁਤ ਧੰਨਵਾਦ ਕਰਦਾ ਤੁਹਾਡਾ Fastway ਵਾਲਿਆਂ ਦਾ ਕਿ ਤੁਸੀਂ ਮੇਰੇ ਕਹਿਣ 'ਤੇ ਤੀਸਰੀ ਵਾਰੀ ਆ ਚੁੱਕੇ ਹੋ, ਕਿ ਇਹ ਤਿੰਨ ਵਾਰੀ ਮੈਂ ਅੱਗੇ ਵੀ ਇਹਦੀ ਇਹੋ ਕੰਪਲੇਂਟ ਪਾ ਚੁੱਕਿਆ ਕਿ ਵੀ ਇਹ ਲਾਈਟਾਂ ਨਹੀਂ ਆਉਂਦੀਆਂ, ਇਹ ਬਿਲਕੁਲ ਜਗਦੀਆਂ ਨਹੀਂ ਪਈਆਂ, ਨਾ ਹੀ ਇੱਥੇ ਕੋਈ ਟਰੈਫਿਕ ਦਾ ਵਾਸਤੇ ਕੋਈ ਅਫਸਰ ਦੀ ਡਿਊਟੀ ਲਾਈ ਜਾਂਦੀ ਹੈ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਜਿੱਦਾਂ ਲਾਈਟਾਂ ਨਾ, ਇਹ ਜਦੋਂ ਦੀਆਂ ਲੱਗੀਆਂ ਉਦੋਂ ਦੀਆਂ ਬੰਦ ਹੀ ਰਹਿੰਦੀਆਂ। ਅਗਰ ਚੱਲਦੀਆਂ ਵੀ ਆ ਤੇ ਇਹਦਾ ਲੇਕਿਨ ਕੋਈ ਪਾਲਣ ਨਹੀਂ ਕਰਦਾ, ਕਿਉਂਕਿ ਇੱਥੇ ਕਿਸੇ ਅਫਸਰ ਦੀ ਡਿਊਟੀ ਨਹੀਂ ਹੈਗੀ। ਮੈਂ ਇਹ ਬੇਨਤੀ ਕਰਦਾ ਹਾਂ ਕਮਿਸ਼ਨਰ ਸਾਹਿਬ ਨੂੰ ਕਿ ਗਵਾਲ ਮੰਡੀ ਚੌਂਕ ਰਾਮ ਤੀਰਥ ਰੋਡ ਦੇ ਵਿੱਚ ਜਿਹੜੀਆਂ ਇਹ ਲਾਈਟਾਂ ਆ, ਇਹ ਵੀ ਜਗਾਈਆਂ ਜਾਣ ਉਹਨਾਂ ਨੂੰ, ਔਰ ਦੂਸਰੀ ਗੱਲ ਹੈ ਕਿ ਇੱਥੇ ਪੁਲਿਸ ਵਾਲਿਆਂ ਦੀ ਵੀ ਡਿਊਟੀ ਲਾਈ ਜਾਵੇ।
ਕੋਈ ਫਾਇਦਾ ਨਹੀਂ ਹੈ ਮਹਾਰਾਜ ਇਹ ਲਾਈਟਾਂ ਦਾ, ਕੋਈ ਰੋਕਦਾ ਨਹੀਂ, ਰੂਲ ਫੋਲੋ ਨਹੀਂ ਕਰਦਾ ਇਹਨਾਂ ਦਾ। ਨਾ ਜਗਦੀਆਂ ਇਹ ਲਾਈਟਾਂ, ਇੱਦਾਂ ਹੀ ਜਾਮ ਲੱਗਾ ਰਹਿੰਦਾ ਏ, ਐਕਸੀਡੈਂਟ ਹੀ ਹੋਣਗੇ ਫਿਰ ਲੋਕਾਂ ਦੇ। ਹੁਣ ਆਹ ਬੱਸ ਜਿੱਥੇ ਮਰਜ਼ੀ ਖਿਲਾਰ ਦਿੰਦੇ ਆ, ਮਨਾ ਕਰਦੇ ਨਹੀਂ ਹੈ ਸਰਕਾਰ, ਕੋਈ ਕੋਈ ਰੂਲ ਨਹੀਂ ਆ।
ਪੁਤਲੀ ਘਰ ਗਵਾਲ ਮੰਡੀ ਚੌਂਕ ਵਿਖੇ ਟਰੈਫਿਕ ਲਾਈਟਾਂ ਜਿਹੜੀਆਂ ਨੇ ਉਹ ਬੰਦ ਪਈਆਂ ਹੋਈਆਂ ਨੇ। ਵਾਹਨ ਚਾਲਕ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਨੇ ਤੇ ਸੰਬੰਧਿਤ ਵਿਭਾਗ ਵੱਲੋਂ ਜਿਹੜੀ ਜਨਤਾ ਦੇ ਪੈਸੇ ਦੀ ਬਰਬਾਦੀ ਹੈ ਉਹ ਕੀਤੀ ਜਾ ਰਹੀ ਹੈ। ਜੇਕਰ ਇਹ ਟਰੈਫਿਕ ਲਾਈਟਾਂ ਚਲਾਣੀਆਂ ਹੀ ਨਹੀਂ ਤੇ ਫਿਰ ਲਗਾਉਣ ਦਾ ਕੀ ਫਾਇਦਾ? ਰਾਹਗੀਰਾਂ ਨੇ ਮੰਗ ਕੀਤੀ ਹੈ ਕਿ ਇਹ ਟਰੈਫਿਕ ਲਾਈਟਾਂ ਜਿਹੜੀਆਂ ਨੇ ਜਲਦ ਤੋਂ ਜਲਦ ਸ਼ੁਰੂ ਕੀਤੀਆਂ ਜਾਣ, ਨਹੀਂ ਤਾਂ ਕੋਈ ਟਰੈਫਿਕ ਪੁਲਿਸ ਕਰਮਚਾਰੀ ਜਿਹੜਾ ਹੈ ਉੱਥੇ ਤਾਇਨਾਤ ਕੀਤਾ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ।